ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਈ ਤਾਜ਼ੀਆਂ ਸੂਈਆਂ ਵੀ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਡਾਕਟਰ ਨੇੜੇ ਆਪਾਂ ਨੂੰ।
ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
95014 ਬਈ 33579।
ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਈਆਂ ਲੈਣੀਆਂ, ਆਪ ਨਿਰਪਰਖ ਕਰਕੇ ਲੈਵੇ।
ਠੀਕ ਹੈ।
ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ ਬਈ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਹੈ ਬਾਈ, ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਡਾਕਟਰ।
ਕੱਲ ਕਿੰਨੀਆਂ ਵੇਚਤੀਆਂ ਫਿਰ ਵਹਿੜਾਂ ਬਾਈ?
ਕੱਲ ਤਿੰਨ ਵੇਚ ਗਈਆਂ ਡਾਕਟਰ, ਅੱਜ ਵੀ ਵਹਿੜਾਂ ਹੈਗੀਆਂ 7-8, ਗੱਬਣਾਂ ਹੈਗੀਆਂ ਤਿੰਨ ਚਾਰ, ਤਿੰਨ ਤਾਜ਼ੀਆਂ ਸੂਈਆਂ ਵੀ ਹੈਗੀਆਂ।
ਠੀਕ ਆ। ਤਿੰਨ ਤਾਜ਼ੀਆਂ ਸੂਈਆਂ ਬਾਈ ਆਪਾਂ ਵੀਡੀਓ ਦੇ ਵਿੱਚ ਵਿਖਾਵਾਂਗੇ ਤੇ ਬਾਕੀ ਜਿਹੜੀਆਂ ਗੱਬਣਾਂ ਨੇ, ਇਹ ਗੱਬਣਾਂ ਨੇ ਹਨਾ ਵੀਰੇ ਤਿੰਨ?
ਹਾਂ ਵੀ ਇਹ ਗੱਬਣਾਂ ਹੈਗੀਆਂ, ਮੰਨ ਕੇ 5-5 4-4 ਦਿਨ ਲੈਂਦੀਆਂ ਹੈਗੀਆਂ।
ਥੋੜੇ ਥੋੜੇ ਦਿਨ। ਓਕੇ ਬਾਈ, ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ ਡਾਇਮੰਡ ਪੀਸ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵਹਿੜ ਸੂਈ ਹੈਗੀ ਤੇ ਰਾਤ ਸੂਈ ਹੈਗੀ 3 ਵਜੇ, ਤੇ ਜੇਰੋ ਬੱਠਲ ਚ ਪਈ ਇਹਦੀ।
ਓਕੇ। ਠੀਕ ਆ। ਜੇ ਰਾ ਪਈ ਆ ਬਾਈ, ਰੱਖੀ ਬੈਠਾ ਜੀ। ਠੀਕ ਆ, ਬੱਚਾ ਕੀ ਆ?
ਬੱਚਾ ਡਾਕਟਰ ਵੱਛਾ ਦਿੱਤਾ ਗਿਆ ਇੱਕ, ਸੀਮਨ ਤਾਂ ਬਹੁਤ ਚੰਗਾ ਲੱਗਿਆ ਹੋਇਆ ਸੀਗਾ ਤੇ ਇੱਕ ਦੇ ਵੱਛਾ ਗਈ।
ਠੀਕ ਆ।
ਤੇ ਬਾਕੀ ਡਾਕਟਰ ਵਹਿੜ ਦੀ ਫੇਸ ਬਿਊਟੀ ਤੇ ਲੰਬਾਈ ਲੰਬੂਈ ਚੈੱਕ ਕਰਾ ਦੇ ਕਿੰਨੀ ਹੈਗੀ।
ਕਿਆ ਬਾਤ ਹੈ। ਫੁੱਲ ਕੱਦ, ਫੁੱਲ ਬਰੀਡ, ਫੇਸ ਦੀ ਬਿਊਟੀ ਨੇੜੇ ਤੋਂ ਚੈੱਕ ਕਰਵਾਉਂਦੇ ਆ। ਬਰੀਡ ਬਹੁਤ ਹੈ ਕਰਮ ਵਾਲੀ ਦੀ ਹਨਾ ਬਾਈ।
ਬਰੀਡ ਡਾਕਟਰ ਬਾਕੀ ਫੇਸ ਫੂਸ ਦੇ ਕਿੰਨਾ ਚੰਗਾ ਲੱਗਿਆ ਵੈੜ ਨੂੰ।
ਕਿਆ ਬਾਤ ਆ ਬਾਈ। ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ, ਥਣ ਵੀ ਬਹੁਤ ਚੰਗਾ ਲੱਗਿਆ, ਨੇੜੇ ਤੋਂ ਚੈੱਕ ਕਰਵਾਵਾਂਗੇ।
ਦੇ
ਲੈ ਬਰੀਡ ਬਾਹਲੀ ਹੈ ਯਾਰ ਬੈੜ ਤੇ ਹਨਾ।
ਬਰੀਡ ਦਾ ਡਾਕਟਰ ਕਿੰਨੀ ਕਹਦੇ ਉਨੀ ਚੰਗੀ ਆ, ਦੇਖ ਲੈ ਚਿੱਟੀਆਂ ਅੱਖਾਂ ਆਈਆਂ, ਦੇਖ ਕਿੰਨਾ ਸੋਹਣਾ ਫੇਸ ਫੂਸ ਡਾਕਟਰ। ਬਾਕੀ ਖੜਨੀ ਖੁੜਨੀ ਵੈੜ ਦੀ ਕਿੰਨੀ ਕਹਦੇ ਉਨੀ ਚੰਗੀ ਲੱਗੀ ਹੈਗੀ ਵੈੜ ਨੂੰ।
ਸਹੀ ਹੈ।
ਤੇ ਬਾਕੀ ਡਾਕਟਰ ਥਣਾ ਥੁਣਾ ਦੀ ਤੇ ਬਹੁਤ ਨਜਾਇਜ਼ ਚੰਗੀ ਹੈਗੀ।
ਲੈ ਬਾਈ ਬਾਹਲਾ ਚੰਗਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਬਾਹਲਾ ਚੰਗਾ ਹਨਾ ਕਰਮ ਵਾਲੀ ਦਾ।
ਬਾਕੀ ਡਾਕਟਰ ਲੇਵਾ ਥਣ ਚੈੱਕ ਕਰਾ ਦੇ ਵੈੜ ਦਾ ਕਿੰਨਾ ਚੰਗਾ ਲੱਗਿਆ ਹੈਗਾ।
ਲੈ
ਦੇਖ ਡਾਕਟਰ ਮੂਰ ਮਾਰ ਨੂੰ ਲੇਵਾ ਵੈੜ ਦਾ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਚੁਆਈ ਦਾ ਡਾਕਟਰ ਇੰਨੀ ਕੁ ਚੰਗੀ ਹੈਗੀ, ਕਿੰਨੀ ਕਹਦੇ ਉਨੀ। ਤੇ ਮੰਨ ਕੇ ਮਾਲਕਾਂ ਨੇ ਕਿੱਥੋਂ ਲਈ ਆ, 27-28 ਕਿਲੋ ਦੁੱਧ ਚੋਇਆ ਦੱਸਿਆ ਪਹਿਲੇ ਸੂਏ।
ਠੀਕ ਆ।
ਆਪਾਂ ਡਾਕਟਰ ਕੁਛ ਨਹੀਂ ਕਹਿਣਾ ਵੀ ਕਿੰਨਾ ਦੁੱਧ ਦੇ ਦੂਗੀ। ਬਾਕੀ ਡਾਕਟਰ ਸੇਵਾ ਕੀ, ਮੰਨ ਕੇ ਐਡੀ ਵੈੜ ਨਾਲ ਦੁੱਧ ਦਊ ਤੇ ਫਿਰ ਦਊ ਵੀ ਕਿਹੜੀ।
ਨਾੜ ਦੇਖ ਨਾ ਵੱਡੀ ਕਿੰਨੀ ਚੰਗੀ ਆ, ਥਣ ਬਹੁਤ ਚੰਗਾ।
ਬੜੀ ਡਾਕਟਰ ਨਾੜ ਨੂੜ।
ਪਛਾਣ ਤੋਂ ਲੇਵਾ ਚੈੱਕ ਕਰਵਾਉਂਦੇ ਆ, ਪਛਾਣ ਤੋਂ ਵੀ ਲੇਵਾ ਬਹੁਤ ਚੰਗਾ ਬਾਈ।
ਬਾਕੀ
ਕਿਆ
ਦੇ ਡਾਕਟਰ ਪਿੱਛੋਂ ਆਰਡਰ ਉਡਰ ਬੈਠਦਾ। ਇਹ ਡਾਕਟਰ ਚੋਂਗਾ ਵੀ ਆ ਤੜਕੇ, ਮੰਨ ਕੇ ਚੱਲ ਬੌਲੇ ਕੱਢੇ ਹੋਏ ਹੈਗੇ, ਜੇ ਨਾ ਕੱਢਣੇ ਹੋਣ ਬੜੇ ਡਾਕਟਰ ਕੁਆਲਿਟੀ ਕਵੂਲਟੀ ਬਹੁਤ ਨਜਾਇਜ਼ ਚੰਗੀ ਆ।
ਕਿਆ ਠੀਕ ਆ। ਹੂੰ ਹੂੰ ਹੂੰ
ਤੇ ਬਾਕੀ ਡਾਕਟਰ ਰੰਗ ਕਲਰ ਚੈੱਕ ਕਰਾਇਆ ਡਾਕਟਰ ਉੱਤੋਂ ਦੇ, ਐ ਪਈ ਆ ਡਾਕਟਰ ਦੁੱਧ ਵਰਗੀ ਚਿੱਟੀ,
ਸਹੀ ਗੱਲ ਆ ਬਈ। ਲੈ ਕਿਆ ਬਾਤ ਆ, ਮੈਂ ਕਹਿੰਦਾ ਜਮਾਂ ਹੀ ਸਿਰਾ ਲਾਤਾ ਕਿ ਨਹੀਂ? ਲੈ
ਚੌਂਕ ਚੌਂਕ ਡਾਕਟਰ ਬਾਹਲੀ ਨਜਾਇਜ਼ ਆ ਬੈੜ ਚ।
ਸਹੀ ਗੱਲ ਆ ਬਈ।
ਮੰਨ ਕੇ ਡਾਕਟਰ ਸੂਈ ਕਰਕੇ ਹੈਗੀ, ਜੇ ਗੱਬਣ ਦਿਖਾਉਣੇ ਦੀ ਜਮਾ ਗੋਲ ਸੀ ਕੋ ਕੋਕਾ ਚੱਕ ਲਈ ਬੈੜ ਨੇ, ਐ ਗੋਲੇ ਵਰਗੀ ਨਿਕਲਣਾ।
ਹੂੰ ਸਹੀ ਆ।
ਬਾਕੀ ਡਾਕਟਰ ਤੂੰ ਬੈੜ ਦੀਆਂ ਪਸਲੀਆਂ ਦੇਖ, ਆਮ ਹੀ ਦੇਂਦੀਆਂ ਇੰਨੀ ਬਰੀਕੀ ਆ ਬੈੜ ਚ।
ਹੂੰ ਸਹੀ ਗੱਲ ਆ ਬਾਈ ਬਰੀ।
ਐ ਡਾਕਟਰ ਕੋਈ ਮਟੈਟ ਜੀ ਹੈਗੀ, ਪੂਰੀ ਬਰੀਕੀ ਚ ਆ, ਫੇਸ ਫੂਸ ਲੰਬਾਈ ਲੰਬੂਈ ਕੱਦ ਵਜਣ ਚੈੱਕ ਕਰਦੇ ਕਿੰਨਾ ਚੰਗਾ ਗਾ।
ਹੂੰ ਸਹੀ ਆ। ਸੂਈ ਸਵਾਈ ਆ, ਜੇਰ ਦੀ ਬਾਈ ਉਹ ਰੱਖੀ ਬੈਠਾ ਬੱਠਲ 'ਚ ਬੱਚਾ, ਚਲੋ ਕੋਈ ਨਹੀਂ ਬੱਚਾ ਦੇਤਾ ਬਾਈ। ਬਾਕੀ ਪ੍ਰਿੰਟ ਬੜਾ ਚੰਗਾ ਯਾਰ, ਬਾਹਲੀ ਮੰਗ ਆ ਪ੍ਰਿੰਟ ਦੀ ਤਾਂ ਕਿ ਨਹੀਂ?
ਪ੍ਰਿੰਟ ਹਾਂ ਡਾਕਟਰ ਮੰਨ ਗਏ ਡਿਮਾਂਡ ਹੀ ਬਹੁਤ ਹੈ ਕਲਰ ਦੀ।
ਹੂੰ
ਤੇ ਬਾਕੀ ਡਾਕਟਰ ਥਣ ਥੁਣਾ ਇੰਨਾ ਕੁ ਬਿਖਰਮਾ ਲੱਗਿਆ ਬੈੜ ਦਾ, ਕਿੰਨਾ ਕਹਦੇ ਓਨਾ ਚੰਗਾ।
ਸਹੀ ਆ, ਸਹੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਸੂਈ ਸਵਾਈ।
ਡਾਕਟਰ ਫੇਸ ਫੂਸ ਬੈੜ ਦਾ।
ਹੂੰ
ਤੇ ਬਾਕੀ ਡਾਕਟਰ ਕੁਆਲਿਟੀ ਚੈੱਕ ਕਰਾ, ਲੇਵੇ ਦੇ ਮੂਰ ਮਾਰ ਨੂੰ ਦੇਖ ਲੈ, ਧੜਾਂ ਲਾਈ ਫਿਰਦੀ ਆ ਮੂਰ ਨੂੰ ਵੀ।
ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ।
ਬਾਕੀ ਡਾਕਟਰ ਪਿੱਛੋਂ ਪਿੱਛੋਂ ਲੇਵਾ ਤੇ ਕਿੰਨਾ ਕਹਦੇ ਓਨਾ ਚੰਗਾ ਹੈ ਡਾਕਟਰ।
ਹੂੰ
ਬਾਕੀ ਮੰਨ ਕੇ ਡਾਕਟਰ ਮਗਰ ਫੋਟਾਂ ਜਿਹੀਆਂ ਹੈਗੀਆਂ, ਇਹ ਚੱਲਦੀਆਂ ਚੁਲਦੀਆਂ ਨਹੀਂ ਹੈਗੀਆਂ, ਆਮ ਹੀ ਆ ਜਾਂਦੀਆਂ ਤਾਂ ਆਪਾਂ ਨੂੰ ਪਤਾ।
ਹੂੰ ਓਕੇ ਬਾਈ, ਸਹੀ ਗੱਲ ਆ ਬਾਈ।
ਬਾਕੀ ਡਾਕਟਰ ਪਿੱਛੋਂ ਲੇਵਾ ਚੈੱਕ ਕਰਾ ਦੇ ਬੈੜ ਦਾ।
ਪੂਰੀ ਜਾਤ ਵਾਲੀ ਵੈੜ ਆ, ਉਹਨਾਂ ਪੱਟ ਤੋਂ ਅੱਗੇ ਲੇਵਾ ਉਹਨਾਂ ਵਿੱਚ ਆ ਕਿ ਨਹੀਂ ਬਾਈ?
ਬਾਕੀ ਡਾਕਟਰ ਚੌਂਕ ਵਾਲੀ ਆ ਬੈੜ ਚ।
ਚਮਕ ਵਾਲੀ ਆ, ਬਰੀਡ ਵਾਲੀ ਆ ਕਰਮ ਵਾਲੀ ਤੇ। ਬਾਕੀ ਆ ਪ੍ਰਿੰਟ ਯਾਰ ਬਹੁਤ ਘੱਟ ਮਿਲਦਾ ਕਿ ਨਹੀਂ? ਬਹੁਤ ਮੰਗ ਆ ਪ੍ਰਿੰਟ ਦੀ, ਤੋਰਾ ਬਰੀਡ ਥਣ ਲੇਵਾ ਇੱਕ ਨੰਬਰ ਆ ਬਾਈ।
ਹਾਂ ਡਾਕਟਰ।
ਤੇ ਬਾਕੀ ਸੂਈ ਸਵਾਈ ਆ ਬਾਈ, ਸੂਈ ਸਵਾਈ ਦੀ ਤਾਂ ਵੈਸੇ ਹੀ ਮੰਗ ਜ਼ਿਆਦੇ ਹੈਗੀ।
ਬਾਕੀ ਡਾਕਟਰ ਤਾਜ਼ੀਆਂ ਬੈੜਾਂ ਸੂਈਆਂ, ਬੱਚਿਆਂ ਦੇ ਨਾੜੂ ਜਮਾ ਨਾਲ ਆ ਗਈਆਂ, ਦੋ ਤਾਂ ਡਾਕਟਰ ਰਾਤ ਦੀਆਂ ਸੂਈਆਂ ਵੀ ਆਈਆਂ।
ਹੂੰ ਠੀਕ ਆ। ਤੇ ਮੁੱਲ ਕੀ ਹੋਊ ਜਾਇਜ਼ ਆ ਬਾਈ ਇਹਦਾ?
ਮੁੱਲ ਤਾਂ ਡਾਕਟਰ ਜਮਾ ਜਾਇਜ਼ ਹੋਊਗਾ, ਕਰਾਂਗੇ ਡਾਕਟਰ ਫੋਨ ਤੇ, ਮੁੱਲ ਤਾਂ ਕਿੰਨਾ ਕਹਦੇ ਓਨਾ ਜਾਇਜ਼ ਕਰਨਾਗਾ, ਬਾਹਲਾ ਤਾਂ ਮੁੱਲ ਹੀ ਨਹੀਂ ਕਰਨਾ ਡਾਕਟਰ।
ਹੂੰ ਓਕੇ। ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ, ਲੈਣ ਦੇਣ ਵਾਲੀ ਮੁੱਲ ਹੋਊਗਾ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਵੀਡੀਓ ਪਾਉਣ ਦੀ ਦੇਰ ਹੁੰਦੀ ਹੈ, ਮਾਲ ਉਹਦੀ ਵਿਕ ਜਾਂਦਾ। ਵੈਸੇ ਕੱਲ ਵੀ ਬਿਨਾਂ ਵੀਡੀਓ ਤੋਂ ਬਾਈ ਤਿੰਨ ਵਿਕ ਗਈਆਂ ਹਨਾ ਬਾਈ?
ਹਾਂ ਬਈ। ਬਾਕੀ ਡਾਕਟਰ ਇਧਰੋਂ ਬੈੜ ਦਿਖਾ ਦੇ ਕਿੰਨੀ ਚੰਗੀ ਹੈਗੀ।
ਕਿਆ ਬਾਤ ਹੈ, ਲੈ ਬਰੀਡ ਵਾਲੀ ਆ ਕਰਮਾਂ ਵਾਲੀ ਤੇ, ਲੈ ਕਿਆ ਬਾਤ।
ਦੇ ਡਾਕਟਰ ਦੱਸ ਦੇ ਮੂਰ ਮਾਰ ਨੂੰ ਲੇਵਾ ਪੂਰਾ ਫੁੱਲ ਹੈਗਾ।
ਹੂੰ
ਤੇ ਮੰਨ ਕੇ ਡਾਕਟਰ ਦੇਗਾ ਕਿ ਬੱਚਾ ਦੇ, ਜੇ ਬੱਚੀ ਦੇ ਜਾਂਦੀ ਕੋਈ ਲੇਖਾ ਹੀ ਨਹੀਂ ਸੀਗਾ ਕਿ ਬੈੜ ਦੇ ਰੰਗ ਢੰਗ ਕਿੰਨੇ ਚੰਗੇ ਹੈਗੇ।
ਸਹੀ ਗੱਲ। ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ, ਆਪਾਂ ਡਾਕਟਰ ਨਿਆਣਾ ਪਾ ਕੇ ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ।
ਤੇ ਚਵਾਈ ਚੂਈ ਦਾ ਡਾਕਟਰ ਇੰਨੀ ਕੁ ਨੈਟ ਲੱਗੀ ਆ ਬੈੜ ਨੂੰ, ਕਿੰਨੀ ਕਹਦੇ ਉਨੀ ਡਾਕਟਰ।
ਹੂੰ ਠੀਕ ਆ।
ਹਾਂ
ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਠੰਡੀ ਤਾਂ ਫੁੱਲ ਹੈ ਕਿ ਨਹੀਂ?
ਠੰਡੀ ਦਾ ਡਾਕਟਰ ਬਾਹਲੀ ਨਹੀਂ ਆਏ ਤੇ ਬਾਕੀ ਡਾਕਟਰ ਚੁਆਈ ਚੈੱਕ ਕਰਾ ਦੇ ਬੈੜ ਦੀ।
ਚੋਣ ਚੈੱਕ ਕਰ ਕਰਮ ਵਾਲੀ ਦਾ, ਬੜਾ ਚੰਗਾ ਚੋਣ ਆ, ਮੋਟਾ ਮੋਟਾ ਚੋਣ ਆ, ਗੰਨੇ ਵਰਗੀ ਚਵਾਈ ਆ ਲੈ।
ਹੈ ਵੀ ਡਾਕਟਰ ਜਮਾ ਖੱਟਾ ਖੱਟਾ ਬੌਲਾ ਹਜੇ।
ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ, ਬਾਲਟੀ ਆਉਂਦੀ ਬਾਈ। ਚੋਣ ਚਵਾ ਤਾਂ ਇੱਕ ਨੰਬਰ, ਹੱਥੀਂ ਚੋਲੋ ਚਾਹੇ ਮਸ਼ੀਨ ਨਾਲ ਚੋਲੋ, ਇੱਕ ਨੰਬਰ ਥਣ ਲੱਗਿਆ ਬਾਈ। ਬਾਕੀ ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਆ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ ਲੈ, ਕਿਆ ਬਾਤ ਆ।
ਡਾਕਟਰ ਕਿੰਨੀਆਂ ਧਾਰਾਂ ਮਾਰੀਆਂ, ਬਾਲਟੀ ਤਾਹਾਂ ਨੂੰ ਤੇ ਡਾਕਟਰ ਬਾਕੀ ਥਣ ਦੇਖ ਲੈ ਪਸਮ ਕੇ ਕਿੰਨਾ ਚੰਗਾ ਕੱਢਿਆ ਲੈ।
ਸਹੀ ਗੱਲ ਆ ਲੈ, ਕਿੰਨੀਆਂ ਕੁ ਧਾਰਾਂ ਮਾਰੀਆਂ ਤੇ ਥਣ ਦੇਖੋ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਬਈ।
ਤੇ ਮੂਹਰ ਨੂੰ ਲੇਵਾ ਦੇ ਲੈ, ਧੁੰਨੀ ਤਿੱਕਰ ਲਾਈ ਫਿਰਦੀ ਹੈ, ਕਹਿੰਦੇ ਆ ਲੇਵਾ ਧੁੰਨੀ ਤਿੱਕਰ ਹੈਗਾ, ਧੁੰਨੀ ਤਿੱਕਰ ਲਾਈ ਫਿਰਦੀ ਹੈ ਡਾਕਟਰ ਲੇਵਾ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਨਾੜ ਦੇਖ ਦੁੱਧ ਵਾਲੀ ਕਿ ਨਹੀਂ ਬਾਈ?
ਹਾਂ ਡਾਕਟਰ, ਬਾਕੀ ਬੱਚਾ
ਦੁੱਧ ਵਾਲਾ ਪੀਸ ਆ ਯਾਰ ਕੁੱਲ ਮਿਲਾ ਕੇ। ਬਾਕੀ ਪ੍ਰਿੰਟ ਪ੍ਰੁੰਟ ਬਾਹਲਾ ਚੰਗਾ ਕਰਮ ਵਾਲੀ ਦਾ, ਸੂਈ ਸਵਾਈ ਆ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਹੁਣ ਪਸਮਾ ਕਰਿਆ ਡਾਕਟਰ, ਦੇਖ ਲੈ ਗਿੱਠ ਲੇਵਾ ਮਗਰ ਦਿਖਾਉਂਦੀ ਆ ਹੁਣ।
ਤੋ ਸਾਹਮਣੇ ਕੈਮਰਾ ਮਾਰਦੇ ਨੇ, ਲੇਵਾ ਦੇਖੋ ਮਗਰ ਮੂਹਰਲਾ ਬਾਈ, ਇੱਕ ਨੰਬਰ ਲੇਵਾ ਗਾ।
ਬਸ
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ ਨਾ ਬਾਈ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਬਾਕੀ ਲੇਵੇ ਦੇ ਮਗਰ ਮੁਗਰ ਵੀ ਨਾੜਾਂ ਡਾਕਟਰ ਐ ਨਿਕਲੀਆਂ ਮੂਹਰੇ ਨਾੜਾਂ ਲੇਵੇ ਦੇ।
ਸਹੀ ਗੱਲ ਆ ਬਾਈ।
ਤੇ ਇਧਰੋਂ ਉਧਰੋਂ ਦਿਖਾਇਆ ਡਾਕਟਰ ਲੰਬਾਈ ਲੰਬੂਈ ਬੈੜ ਦੀ।
ਸਹੀ ਗੱਲ ਆ ਬਾਈ, ਫੁੱਲ ਬਰੀਡ ਆ, ਫੁੱਲ ਕੱਦ, ਸੂਈ ਸਵਾਈ ਆ ਬਾਈ। ਅੱਗੇ ਵੀਰੇ 2 ਨੰਬਰ ਤੇ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਡਾਕਟਰ ਦੂਜਾ ਸੂਆ ਵੈੜ ਸੂਈ ਹੈਗੀ।
ਇਹ ਕਦੋਂ ਸੂਈ ਹੈ ਬਾਈ?
ਇਹ ਵੀ ਡਾਕਟਰ ਰਾਤ ਸੂਈ ਹੈਗੀ, ਮੰਨ ਕੇ ਚੱਲ 7 ਵਜੇ।
ਠੀਕ ਆ।
ਤੇ ਵੱਛੀ ਦੇ ਦਿੱਤੀ ਡਾਕਟਰ ਨੇ ਬਹੁਤ ਨਜਾਇਜ਼ ਚੰਗੀ।
ਬੱਚਾ ਵੱਛੀ ਦਿੱਤੀ ਹੈ, ਵੱਛੀ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰਵਾਵਾਂ।
ਬਾਕੀ ਡਾਕਟਰ ਬੈਡ ਦਾ ਥਣ ਲੇਵਾ ਚੈੱਕ ਕਰਾਏ ਤੂੰ ਕਿੰਨਾ ਚੰਗਾ ਹੈਗਾ।
ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ ਦਾ, ਫੁੱਲ ਕੱਦ ਫੁੱਲ ਬਰੀਡ।
ਤੇ ਓਨੀ ਬੈੜ ਆ ਤੇ ਓਨਾ ਹੀ ਲੇਵਾ ਡਾਕਟਰ। ਤੇ ਸੀਲ ਠੰਡੀ ਬੈੜ ਇੰਨੀ ਕੁ ਹੈਗੀ, ਕਿੰਨੀ ਕਹਦੇ ਓਨੀ।
ਠੀਕ ਆ। ਲੈ ਲੇਵਾ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਲੇਵੇ ਦੀ ਬਾਈ, ਕਮਾਲ ਦੀ।
ਇਹ ਪੰਡ ਲੇਵੇ ਦੀ ਲਈ ਫਿਰਦੀ ਆ ਡਾਕਟਰ। ਦੇ ਲੇਵੇ ਡਾਕਟਰ ਮਗਰ ਮੁਗਰ ਨਾੜਾਂ ਦੇਖ ਲੈ ਕਿੰਨੀਆਂ ਚੰਗੀਆਂ ਆਈਆਂ।
ਸਹੀ ਗੱਲ ਆ।
ਤੇ ਬਾਕੀ ਡਾਕਟਰ ਥਣ ਦਿਖਾ ਦੇ, ਬਾਹਲਾ ਨਜਾਇਜ਼ ਚੰਗਾ ਲੱਗਿਆ।
ਬੜੀ ਬਰੀਕ ਹੈ ਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ।
ਇਹ ਮਗਰ ਨੂੰ ਲੇਵਾ ਡਾਕਟਰ ਇਹ ਵੀ ਦਿਖਾਉਂਦੀ ਹੈਗੀ।
ਦੇਖੀ ਉਹਨਾਂ ਪੱਟ ਤੋਂ ਅੱਗੇ ਉਹਨਾਂ ਪਿੱਛੇ ਨੂੰ ਆ ਕਿ ਨਹੀਂ?
ਤੇ ਡਾਕਟਰ ਹੈ ਹਜੇ ਬੌਲੇ ਚ ਦੋਨੇ ਬੜਾ ਐ ਨੀ ਕਿ ਦੁੱਧ ਤੇ ਆ ਗਈਆਂ। ਤੇ ਬਾਕੀ ਥਣ ਚੈੱਕ ਕਰਾਇਆ ਡਾਕਟਰ ਬੈਠ ਨੂੰ ਲੱਗਿਆ
ਠੀਕ ਆ। ਕਿਆ ਬਾਤ ਆ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਲੱਗਿਆ।
ਦੇ
ਚੋਣ ਬੜਾ ਚੰਗਾ ਹੋਊ ਕਰਮ ਵਾਲੀ ਦਾ ਹਨਾ ਬਾਈ।
ਬਾਹਲਾ ਨਜਾਇਜ਼ ਚੰਗਾ ਚੋਣ ਲੱਗਿਆ ਡਾਕਟਰ।
ਤੇ ਵੱਡੀ ਨਾੜ ਦੇਖ ਦੁੱਧ ਵਾਲੀ, ਕਿਆ ਬਾਤ।
ਦੇਖ ਡਾਕਟਰ ਨਾੜਾਂ ਨੂੜਾਂ ਲੇਵਾ ਦੇਖ ਡਾਕਟਰ, ਖੱਬੇ ਜਿੰਨਾ ਲੇਵਾ ਲਈ ਫਿਰਦੀ ਹੈਗੀ।
ਸੱਬੇ ਜਨਾ ਲੇਵਾ। ਬੱਚਾ ਦਿਖਾ ਦੇ ਮਗਰ ਵੱਛੀ, ਵੱਛੀ ਵੀ ਜਮਾ ਬਾਈ ਮੈਂ ਕਹਿੰਦਾ ਡਾਇਮੰਡ ਪੀਸ ਹੀ ਹੈ।
ਡਾਕਟਰ ਵੱਛੀ ਦੀ ਚਮਕ ਚੈੱਕ ਕਰਾਈ, ਇਹ ਕਿੰਨੀ ਨਜਾਇਜ਼ ਚੰਗੀ ਹੈਗੀ। ਐ ਡਾਕਟਰ ਸਲੀਣ ਵਰਗੀ ਪਈ ਹੈਗੀ।
ਸਹੀ ਗੱਲ ਆ ਬਾਈ।
ਦੇ
ਲੈ ਕੁਆਲਿਟੀ ਚੈੱਕ ਕਰੋ ਬੱਚੇ ਦੀ, ਇੱਕ ਨੰਬਰ ਬੱਚਾ ਕਿ ਨਹੀਂ?
ਦੇਖ ਡਾਕਟਰ ਬੱਚੇ ਦਾ ਫੇਸ ਫੂਸ ਜਮਾ ਅੱਲਾ ਨਾੜੂ ਆ ਡਾਕਟਰ ਜਮਾ।
ਸਹੀ ਹੈ।
ਇਹ ਡਾਕਟਰ ਉੱਠਣ ਜੇ ਲੱਗ ਗਈ ਵੱਛੀ, ਉਹ ਤਾਂ ਇਹ ਮੰਨ ਕੇ ਚੱਲ ਤੜਕੇ ਸੂਈ ਕਰਕੇ ਤਾਂ ਉੱਠਦਾ ਵੀ ਨਹੀਂ ਬੱਚਾ ਆਇਆ ਤਾਂ। ਦੇਖ ਡਾਕਟਰ ਫੇਸ ਫੂਸ ਤੇ ਵੱਛੀ ਡਾਕਟਰ ਲੰਬਾਈ ਤਾਂ ਤੋਂ ਚੜਾਈ ਚੜੂਈ ਤੇ ਚਮਕ ਚਮਕ ਚੈੱਕ ਕਰਾਏ ਡਾਕਟਰ।
ਸਹੀ ਗੱਲ ਆ ਬਾਈ। ਦੋ ਠੀਕ ਆ,
ਕਿਵੇਂ ਡਾਕਟਰ ਕਲਰ ਕਰਾਇਆ ਹੁੰਦਾ ਵੱਛੀ ਦੀ ਚਮਕ ਤਾਂ ਐ ਹੈਗੀ।
ਸਹੀ ਆ। ਦੋ ਨਗ ਮਿਲਨੇ ਆ ਬਾਈ। ਵੱਛੀ ਵੀ ਟੌਪ ਬਰੀਡ ਆ, ਵੈੜ ਵੀ ਖੈਰ ਟੌਪ ਬਰੀਡ ਹੀ ਆ, ਲੇਵਾ ਲੂਵਾ ਕਮਾਲ ਦਾ, ਕੱਦ ਫੁੱਲ, ਥਣ ਵੀ ਇੱਕ ਨੰਬਰ ਲੱਗਿਆ।
ਤੇ ਬਾਕੀ ਡਾਕਟਰ ਡੱਬ ਡਿਜ਼ਾਈਨ ਚੈੱਕ ਕਰਾਇਆ ਇਹਦਾ ਵੀ।
ਪਲੀ ਵੀ ਦੇ ਕਰਮ ਵਾਲੀ ਕਿ ਨਹੀਂ?
ਪਲੀ ਪੁਲੀ ਵੀ ਡਾਕਟਰ।
ਚੌੜੀ ਚੂੜੀ ਦੇ ਕਰਮ ਵਾਲੀ।
ਉਹ ਡਾਕਟਰ ਉਹ ਕਹਿੰਦੇ 27 28 ਕਿਲੋ ਚੋਇਆ ਪਹਿਲੇ ਸੂਏ ਆਪਾਂ। ਤੇ ਮੰਨ ਕੇ ਦੁੱਧ ਡਾਕਟਰ ਪੂਰਾ 30 ਕਿਲੋ ਬੈਠ ਦੇ ਲੇਵੇ ਨੂੰ ਐ ਕਹਿੰਦੇ 30 ਕਿਲੋ ਪਾ ਦੂਗੀ। ਆਪਾਂ ਨਹੀਂ ਕਹਿੰਦੇ ਕਿੰਨਾ ਪਾ ਦੂਗੀ।
ਸਹੀ ਆ ਬਾਈ। ਖੋਲੀ ਬਾਈ ਮਾੜੀ, ਤੋਰ ਕੇ ਦਿਖਾਈ। ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਬਾਹਲਾ ਚੰਗਾ, ਸੂਈ ਸਵਾਈ ਆ, ਬੱਚਾ ਵੀ ਵੱਛੀ ਦੇਤੀ, ਸਾਰੀਆਂ ਗੱਲਾਂ ਓਕੇ, ਥਣ ਥੁਣ ਬਾਹਲਾ ਚੰਗਾ।
ਦੇਖ ਡਾਕਟਰ ਫੇਸ।
ਮਸ਼ੀਨਾਂ ਚੋਲੇ, ਫੇਸ ਦੀ ਬਿਊਟੀ ਦੇਖ ਲੈ।
ਵੱਛੀਆਂ ਵਾਲਾ ਫੇਸ ਲੱਗਿਆ।
ਸਹੀ ਗੱਲ।
ਤੇ ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੀ। ਤੇ ਕਿੰਨਾ ਚੰਗਾ ਲੱਗਿਆ ਹੈਗਾ। ਤੇ ਦੇਖ ਡਾਕਟਰ ਲੇਵੇ ਲੂਵੇ ਦਾ ਜੁਗਾੜ ਦੇਖ ਲੱਗਿਆ ਬੈੜ
ਮੈਂ ਕਹਿੰਦਾ ਪੰਡ ਬੰਨੀ ਬੈਠੀ ਆ।
ਬੈੜ ਦਾ ਡਾਕਟਰ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ, ਇੰਨਾ ਲੇਵਾ ਬੈੜ ਥੱਲੇ।
ਇਹਨੂੰ ਕਹਿੰਦੇ ਆ ਪੰਡ ਵਾਲਾ ਲੇਵਾ।
ਹਾਂ ਡਾਕਟਰ। ਬਾਕੀ ਡਾਕਟਰ ਪੂਰੀ ਜਵਾਨੀ ਦਾ ਤੋਰਾ ਤਾਰਾ ਚੈੱਕ ਕਰਾ ਦੇ ਬੈੜ ਦਾ।
ਕਿਆ ਬਾਤ ਆ ਬਾਈ।
ਭੱਜਦੀ ਆ ਡਾਕਟਰ, ਖਿੱਚਦੀ ਹੈਗੀ।
ਖਿੱਚਦੀ ਆ, ਜਾਨ ਵਾਲੀ ਆ ਬਾਈ। ਇੱਕ ਗੇੜਾ ਹੋਰ ਦੁਬਾਰੇ ਦਵਾਉਣਾ ਬਈ, ਕੋਈ ਚੱਕਰ ਨਹੀਂ।
ਬਾਕੀ ਡਾਕਟਰ ਵਜਨ, ਕੱਦ, ਪ੍ਰਿੰਟ, ਡਿਜ਼ਾਈਨ ਡਿਜ਼ੂਨ ਬੈੜ ਦੇ ਬਾਹਲੇ ਨਜਾਇਜ਼ ਚੰਗੇ ਲੱਗੇ ਡਾਕਟਰ।
ਸਹੀ ਗੱਲ ਆ ਬਾਈ, ਲੈ।
ਬਾ ਡਾਕਟਰ ਖੁੱਲੀ ਆਈ ਆ ਬੈੜ, ਕਿੱਥੋਂ ਲਈ ਹੈਗੀ।
ਠੀਕ ਆ।
ਰੱਸੇ ਦਾ ਬਾਹਲਾ ਨਜਾਇਜ਼ ਕਰਦੀ ਹੈਗੀ।
ਸਹੀ ਗੱਲ ਆ। ਬਾਹਲੀ ਬਰੀਡ ਆ ਕਰਮ ਵਾਲੀ ਤੇ ਲੇਵਾ ਲੂਵਾ ਤਾਂ ਇੱਕ ਨੰਬਰ ਆ, ਥਣ ਬਹੁਤ ਚੰਗਾ।
ਦੇ ਡਾਕਟਰ ਇੱਥੋਂ ਬੈੜ ਦੀ ਲੰਬਾਈ ਲੰਬੂਈ। ਬੰਨ ਦੇ ਬੱਚੇ ਦਾ ਕਰਦੀ ਹੈਗੀ।
ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਡਾਕਟਰ ਜਮਾਂ ਜਾਇਜ਼ ਹੋਣਗੇ।
ਠੀਕ ਆ।
ਬੜਾ ਡਾਕਟਰ ਨੂੰ ਜਮਾਂ ਸਿਰਾ ਆ ਗਿਆ, ਕੋਈ ਮੁੱਲ ਤਾਂ ਬਾਹਲੇ ਕਰਨੇ ਨਹੀਂਗੇ।
ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਲੇਵਾ ਨੇੜ ਤੋਂ ਚੈੱਕ ਕਰ ਲਓ, ਬਹੁਤ ਸੋਹਣੀ ਕੁਆਲਿਟੀ ਹੈ ਲੇਵੇ ਦੀ।
ਬਾਹਲਾ ਨਜਾਇਜ਼ ਲੇਵਾ ਡਾਕਟਰ। ਬਾਕੀ ਡਾਕਟਰ ਇਧਰੋਂ ਬੈੜ ਦੀ ਲੰਬਾਈ ਲੰਬੂਈ, ਇੰਨੀ ਚੜਾਈ ਚੜੂਈ ਡਾਕਟਰ ਛੇਤੀ ਤਾਂ ਤੋਂ ਮਿਲਦੀ ਨਹੀਂ ਤੇ ਬਾਕੀ ਲੇਵੇ
ਚਾਰ ਚੁਫੇਰੇ ਤੋਂ ਇੱਕੋ ਜਿਹਾ ਲੇਵਾ, ਥਣ ਥੁਣ ਬਾਹਲਾ ਚੰਗਾ ਲੱਗਿਆ ਕਰਮਾਂ।
ਬਾਹਲਾ ਨਜਾਇਜ਼ ਚੰਗਾ ਲੱਗਿਆ ਡਾਕਟਰ। ਤੇ ਇਧਰੋਂ ਡਾਕਟਰ ਬੈੜ ਦੀ ਲੰਬਾਈ ਚੈੱਕ ਕਰਾ ਦੇ, ਕੱਦ, ਵਜਨ, ਚੜਾਈ ਚੜੂਈ।
ਸਹੀ।
ਦੇਖ ਲੈ ਕਿੰਨੀ ਚੰਗੀ ਲੱਗੀ ਹੈ ਤੇ ਫੇਸ ਫੂਸ ਦੇਖ ਡਾਕਟਰ।
ਕਿਆ ਬਾਤ ਆ ਬਈ।
ਪੂਰੇ ਡਾਕਟਰ ਜਾਤ ਨਸਲ ਵਾਲੀਆਂ ਬੜਾਈਆਂ।
ਬਾਕੀ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਬਾਈ ਮਾਰ ਕੇ ਦਿਖਾਉਂਦਾ, ਧਾਰਾਂ ਮਾਰ ਦੇ ਬਾਈ। ਲੈ ਬਾਈ ਚਵਾਈ ਦੇਖੋ ਬਾਈ ਕਰਮ ਵਾਲੀ ਦੀ, ਚੋਣ ਬੜਾ ਚੰਗਾ ਆ ਹਨਾ, ਬੜਾ ਚੰਗਾ ਚੋਣ ਆ ਕਿ ਨਹੀਂ ਜੀ?
ਚੋਣ ਚੈੱਕ ਕਰਾਇਆ ਡਾਕਟਰ ਦੇ।
ਮੋਟੀ ਮੋਟੀ ਚਵਾਈ ਆ, ਲੈ ਕਿਆ ਬਾਤ ਆ, ਨਿਬੜਦੀ ਆ ਚਵਾਈ ਤਾਂ।
ਬਾਹਲੀ ਡਾਕਟਰ ਤਾਹਾਂ ਨੂੰ ਆਉਂਦੀ ਹੈ ਜੀ।
ਭੱਜੀ।
ਚੋਣ ਤਾਂ ਡਾਕਟਰ ਐ ਕਹਿੰਦੇ ਆ, ਮੈਨੂੰ ਹੀ ਲੱਗਿਆਗਾ।
ਸਹੀ ਗੱਲ ਆ, ਇੱਕ ਨੰਬਰ ਚਵਾਈ ਆ ਬਈ, ਗੰਨੇ ਵਰਗੀ ਧਾਰ ਆ, ਮੋਟਾ ਮੋਟਾ ਚੋਣ ਲੱਗਿਆ, ਨਿਬੜਦੀ ਆ, ਥਣ ਹੀ ਦੱਸਦਾ ਬਈ ਚਵਾਈ ਨੂੰ ਤਾਂ। ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਲੈ ਕਿਆ ਬਾਤ ਆ ਬਈ। ਲੈ ਇਧਰੋਂ ਚੈੱਕ ਕਰਵਾਉਣਾ ਲੈ।
ਵੀਡੀਓ ਡਾਕਟਰ ਖੜਕਾ ਸੁਣਦਾ ਉਹ।
ਮੈਂ ਕਹਿੰਦਾ ਇੱਕ ਨੰਬਰ ਚਵਾਈ ਆ ਬਈ, ਲੈ ਕਿ ਨਹੀਂ?
ਦੇਖ ਡਾਕਟਰ ਕਿੰਨੀਆਂ ਕੁ ਧਾਰਾਂ ਮਾਰੀਆਂ ਆਈਆਂ ਲੈ।
ਲੈ।
ਤੇ ਨਾ ਡਾਕਟਰ ਪਸਮਾ ਵੜਾਂ ਦਾ ਇੰਨੇ ਤਗੜਾ ਸਿੱਟਾ ਵੀ ਨਹੀਂ ਸਿੱਟਦੀਆਂ, ਕਿੰਨਾ ਮਰਜ਼ੀ ਪਸਮਾ ਕਰ ਲੈਣ।
ਸਹੀ ਗੱਲ ਆ।
ਤਿੰਨੇ ਵੜਾਂ ਡਾਕਟਰ।
ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਇੱਕ ਨੰਬਰ, ਸੂਈ ਸਵਾਈ, ਮੁੱਲ ਜਮਾ ਜਾਇਜ਼ ਹੋਣਗੇ ਬਾਈ ਕਹਿੰਦਾ ਬਾਹਲੇ ਮੁੱਲ।
ਇਧਰ ਡਾਕਟਰ ਦੇਖ ਬੈੜ ਲੰਬੀ ਲੰਬੀ ਤੇ ਵੱਡੀ ਬੁੱਢੀ ਕਿੰਨੀ ਹੈ।
ਹਾਂ, ਲੰਮੀ ਲੰਬੀ, ਲੰਬਾਈ ਲੰਬੀ ਫੁੱਲ।
ਬਾਕੀ ਡੱਬ ਡਿਜ਼ਾਈਨ, ਵਜਨ ਬੁਜਨ ਬਾਹਲਾ ਡਾਕਟਰ, ਹੁਣ ਪਸਮਾ ਕਰਿਆ ਬੈੜ ਨੇ।
ਦੇਖ ਥੱਲੇ ਲੇਵੇ ਦੀ ਕੁਆਲਿਟੀ ਤਿਆਰ ਕਰੀ ਦੇ।
ਸੱਚੀ ਵੀ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ ਕਿ ਨਹੀਂ? ਅਸਲ ਪੰਡ ਇਹਨੂੰ ਕਹਿੰਦੇ ਆ।
ਦੇਖ ਡਾਕਟਰ। ਹਾਂ ਬਈ।
ਕਿਆ ਬਾਤ ਹੈ।
ਤੇ ਪਿੱਛੇ ਨੂੰ ਦਿਖਾਉਂਦੇ ਆ ਡਾਕਟਰ ਲੇਵਾ ਵੀ। ਐ ਜਿਵੇਂ ਫਿਕਸ ਲੇਵੇ ਹੈਗੇ ਪੂਰੇ ਡਾਕਟਰ, ਜੋਸ਼ ਵਾਲੇ ਲੇਵੇ ਐ ਨਹੀਂ ਕਿ ਜੜਾਂ ਆਈਆਂ ਡਾਕਟਰ ਹੋਣਗੀਆਂ।
ਸਹੀ ਆ।
ਪੂਰੀ ਮਜ਼ਬੂਤ ਝਾੜਾ ਸਾਰੀਆਂ ਲੇਵਿਆਂ ਦੀ।
ਸਹੀ ਗੱਲ ਆ ਬਾਈ, ਸਹੀ। ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਆ ਵੀਰੇ?
ਇਹ ਹੁਣ ਡਾਕਟਰ ਤੀਜਾ ਚੌਥਾ ਦਿਨ ਅੱਜ।
ਬੱਚਾ ਕੀ ਆ ਮਗਰ?
ਬੱਚਾ ਡਾਕਟਰ ਵੱਛਾ ਹੈਗਾ ਇਹਦੇ ਮਗਰ ਵੀ।
ਬੱਚਾ ਦੇਤਾ ਬਾਈ। ਅਡਰ ਬੜਾ ਕਮਾਲ ਆ ਹਨਾ?
ਅਡਰ ਤਾਂ ਡਾਕਟਰ ਸਾਰੀਆਂ ਵਹਿੜਾਂ ਦੇ ਇੱਕ ਦੂਜੀ ਤੋਂ ਵੱਧ ਕੇ ਹੈਗੇ।
ਸਹੀ ਗੱਲ ਆ, ਫਾੜੀ ਵਾਲਾ ਅਡਰ, ਫਿਟਿੰਗ ਵਾਲਾ ਲੇਵਾ ਬਈ ਬੜਾ ਕਮਾਲ ਦਾ ਲੇਵਾ।
ਦੇਖ ਡਾਕਟਰ ਕੁਆਲਿਟੀ ਲੇਵੇ ਦੀ।
ਡਿਜ਼ਾਈਨ ਹੀ ਬੜਾ ਤਕੜਾ ਲੇਵੇ ਦਾ।
ਬੜਾ ਨਜਾਇਜ਼ ਤਗੜਾ ਡਿਜ਼ਾਈਨ ਲੱਗਿਆ ਡਾਕਟਰ। ਤੇ ਬਾਕੀ ਪਿੱਛੇ ਪੁੱਛੇ ਨੂੰ ਦਿਖਾਏ ਡਾਕਟਰ, 4-5 ਇੰਚੀ ਲੇਵਾ ਮਗਰ ਫਿਰਦਾ ਹੈਗਾ ਲੱਤਾਂ ਤੋਂ।
ਲੈ। ਕੱਲੀ ਕੱਲੀ ਨਾੜ ਨਾ ਵਿੱਚ ਦੀ ਲੇਵੇ ਦੇ ਦੀਂਹਦੀ ਆ ਕਿ ਨਹੀਂ? ਦੁੱਧ ਵਾਲਾ ਪੀਸ ਆ ਕਰਮ ਵਾਲੀ।
ਹਾਂ ਡਾਕਟਰ।
ਲੈ ਕਿਆ ਬਾਤ ਆ।
ਦੇਖ ਡਾਕਟਰ ਲੇਵੇ ਲੂਵੇ ਸਫਾਈ ਤੇ ਨਾੜਾਂ ਨੂੜਾਂ ਲੇਵੇ ਦੇ ਬਾਹਲੀਆਂ ਨਜਾਇਜ਼ ਚੰਗੀਆਂ ਲੱਗੀਆਂ। ਤੇ ਡਾਕਟਰ ਹੱਥ ਨੂੰ ਢਿੱਲਾਂ ਢੁੱਲਾਂ ਕੱਢ ਗਈ ਕਦੋਂ ਦੱਸਣਾ ਵਹਿੜ ਨੇ।
ਸਹੀ।
ਤੇ ਬਾਕੀ ਡਾਕਟਰ ਥਣ ਲੇਵਾ ਤਾਂ ਇੰਨਾ ਕੁ ਚੰਗਾ ਲੱਗਿਆ ਵਹਿੜ ਨੂੰ, ਕਿੰਨਾ ਕਹਦੇ ਓਨਾ। ਬਾਕੀ ਡਾਕਟਰ ਐ ਨਹੀਂ ਕੱਲਾ ਮਗਰ ਦਾ ਲੇਵਾ, ਮੂਹਰੋਂ ਵੀ ਚੈੱਕ ਕਰਾਇਆ ਡਾਕਟਰ ਲੇਵਾ।
ਲੈ ਬਈ, ਮੂਹਰੋਂ ਵੀ ਲੇਵਾ ਚੈੱਕ ਕਰਵਾਉਣੇ, ਕਮਾਲ ਦਾ ਬਹੁਤ ਸੋਹਣਾ ਅਡਰ। ਲੈ ਇਧਰੋਂ ਵੀ ਲੇਵਾ ਚੈੱਕ ਕਰ ਲਓ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਕੱਲਾ ਕੱਲਾ।
ਬਾਕੀ ਡਾਕਟਰ ਥਣ ਥੁਣ ਇੰਨਾ ਕੁ ਚੰਗਾ ਲੱਗਿਆ ਪੂਰਾ ਡਾਕਟਰ ਮੁੱਠੀ ਦੇ।
ਸਹੀ ਗੱਲ ਆ।
ਤੇ ਨਾ ਡਾਕਟਰ ਇਹ ਥਣ ਮਸਲੇ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਕਿਵੇਂ ਮਰਜ਼ੀ ਡਾਕਟਰ ਲੇਵੇ ਨਾੜਾਂ ਚੈੱਕ ਕਰਾ ਦੇ।
ਲੈ ਨੇੜ ਤੋਂ ਨਾੜਾਂ ਚੈੱਕ ਕਰੋ, ਕੱਲੀ ਕੱਲੀ ਨਾੜ ਨਾ ਐ ਖੜੀ ਆ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ।
ਦੇਖ ਡਾਕਟਰ, ਤੇ ਬਾਕੀ ਲੇਵੇ ਨਾੜਾਂ ਤੇ ਥਣ ਚੈੱਕ ਕਰਾ ਡਾਕਟਰ, ਪੂਰਾ ਮੁੱਠੀ ਵਾਲਾ ਥਣ ਲੱਗਿਆ ਹੈਗਾ।
ਸਹੀ ਆ।
ਦੇਖ ਲੈ।
ਲੈ ਨੇੜ ਤੋਂ ਚੈੱਕ ਕਰ ਲਓ ਥਣਾਂ ਦਾ ਸਾਈਜ਼।
ਇਹ ਡਾਕਟਰ ਵੱਛੀ ਦੇ ਮਾੜੇ ਮੋਟਿਆਂ ਭਲਾਂ ਆਈਆਂ। ਤੇ ਚਵਾਈ ਡਾਕਟਰ ਇੰਨੀ ਚੰਗੀ ਹੈਗੀ।
ਠੀਕ ਆ।
ਕਿੰਨੀ ਕਹਦੇ ਹੋਣੀ ਤੇ ਡਾਕਟਰ ਬਾਕੀ ਬਰੀਕ ਬਹੁਤ ਆ ਵੱਛੀ।
ਬਰੀਕ ਬਾਹਲੀ ਆ ਹਨਾ ਬਾਈ?
ਤੇ ਫੇਸ ਫੂਸ ਚੈੱਕ ਕਰਾਏ ਡਾਕਟਰ, ਇਧਰੋਂ ਖੜਨੀ ਖੁੜਨੀ ਵੱਛੀ ਦੀ, ਲੰਬਾਈ ਲੰਬੂਈ ਬਹੁਤ ਨਜਾਇਜ਼ ਚੰਗੀ ਲੱਗੀ ਹੈਗੀ।
ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਲੇਵਾ ਕਮਾਲ ਦਾ, ਢਾਂਚਾ ਇੱਕ ਨੰਬਰ। ਖੋਲੀਂ ਬਾਈ, ਤੋਰ ਕੇ ਦਿਖਾਈ। ਬਾਕੀ ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ, ਬਾਕੀ ਚਵਾਈ ਕੋਈ ਚੱਕਰ ਨਹੀਂ ਕਰਕੇ। ਅਡਰ ਬੜਾ ਕਮਾਲ ਆ ਹਨਾ?
ਅਡਰ ਦੇ ਡਾਕਟਰ ਬੜਾ
ਬਹੁਤ ਸੋਹਣਾ ਅਡਰ ਤੇ ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਲੈ ਲੇਵਾ ਚੈੱਕ ਕਰੋ।
ਤੇ ਬਾਕੀ ਡਾਕਟਰ ਤੋਰਾ ਤਾਰਾ ਵਹਿੜ ਦਾ, ਉਰਲੇ ਪਾਸੇ ਦੇਖ ਡਾਕਟਰ ਲੇਵੇ ਨਾੜਾਂ ਵਹਿੜ ਦੇ। ਦੇਖ ਡਾਕਟਰ ਤੋਂ ਖੜਨੀ ਖੁੜਨੀ ਵਹਿੜ ਦੀ।
ਕੱਲੀ ਕੱਲੀ ਨਾੜ ਨਾ ਐ ਚਮਕਦੀ ਆ ਕਿ ਨਹੀਂ? ਮਗਰ ਮੂਹਰਲਾ ਲੇਵਾ ਕਰਮ ਵਾਲੀ ਦਾ, ਫੇਸ ਦੀ ਬਿਊਟੀ, ਬਰੀਕੀ ਬਰੂਕੀ ਫੁੱਲ ਆ ਕਰਮ ਵਾਲੀ ਨੂੰ ਉੱਤੋਂ ਪੱਧਰ ਆ ਕਿ ਨਹੀਂ ਬਈ?
ਦੇਖ ਡਾਕਟਰ ਬਰੀਕੀਆਂ ਬਰੂਕੀਆਂ ਵਹਿੜ ਦੀਆਂ ਕਿੰਨੀਆਂ ਚੰਗੀਆਂ ਲੱਗੀਆਂ।
ਨਾੜਾਂ ਨੂੜਾਂ ਸਹੀ ਗੱਲ ਆ, ਚਾਰੇ ਚੁਫੇਰੇ ਤੋਂ ਇੱਕੋ ਜਿਹਾ ਲੇਵਾ ਗਾ। ਕਿਆ ਬਾਤ।
ਬਹੁਤ ਨਜਾਇਜ਼ ਚੰਗਾ ਅਡਰ ਲੱਗਿਆ ਡਾਕਟਰ ਵਹਿੜ ਨੂੰ, ਕਿੰਨਾ ਕਹਦੇ ਓਨਾ।
ਸਹੀ ਆ।
ਤੇ ਬਾਕੀ ਡਾਕਟਰ ਵਹਿੜ ਦੀ ਲੇਵੇ ਦੀ ਸਫਾਈ ਚੈੱਕ ਕਰਾ ਦੇ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ, ਲੈ।
ਦੇਖ ਡਾਕਟਰ।
ਕਿਆ ਬਾਤ ਆ, ਲੈ ਫਾੜੀ ਵਾਲਾ ਅਡਰ ਬਈ, ਕਿਆ ਬਾਤ ਆ, ਨਾੜ ਕੱਲੀ ਕੱਲੀ ਐ ਦੀ ਆ ਕਿ ਨਹੀਂ?
ਦੇਖ ਡਾਕਟਰ ਇਧਰਲੇ ਪਾਸੇ ਵੀ ਚੈੱਕ ਕਰਾਏ ਨਾੜਾਂ ਡਾਕਟਰ ਲੇਵੇ ਦੇ, ਦੇਖ ਲੈ ਕਿੰਨੀਆਂ ਚੰਗੀਆਂ ਲੱਗੀਆਂ ਹੋਈਆਂ।
ਕਿਆ ਬਾਤ।
ਭਰੋਇਆ ਪਿਆ ਡਾਕਟਰ, ਦੁੱਧ ਵਾਲੇ ਪੀਸ ਹੈਗੇ, ਪੂਰੀਆਂ ਬਰੀਕੀਆਂ ਚ ਆ। ਕੋਈ ਡਾਕਟਰ ਦੁੱਪੜ ਜੀ ਵੈੜ ਨਹੀਂ ਐ ਮੋਟੀ ਜੀ ਹੋਵੇ।
ਸਹੀ ਗੱਲ ਆ ਬਾਈ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ, ਮਾਰ ਦੇ ਬਾਈ ਧਾਰਾਂ। ਚਵਾਈ ਬੜੀ ਚੰਗੀ ਆ, ਹਨਾ?
ਚਵਾਈ ਡਾਕਟਰ ਨੇੜਿਓਂ ਚੈੱਕ ਕਰਾ ਦੇ।
ਲੈ।
ਮੱਛੀ ਮੋਟਰ ਹੈ ਡਾਕਟਰ ਥੱਲੇ ਦਾ।
ਮੈਂ ਕਹਿੰਦਾ ਪੂਰੀ ਨਿਬੜਦੀ ਆ, ਬਾਹਲੀ ਪੋਲੀ ਆ ਨਾ।
ਬਾਹਲੀ ਨਜਾਇਜ਼ ਚੰਗੀ ਚਵਾਈ ਹੈ ਡਾਕਟਰ।
ਲੈ, ਅਗਲੇ ਥਣਾਂ ਚੋਂ ਚੈੱਕ ਕਰੋ ਚਵਾਈ। ਲੈ, ਇੱਕ ਨੰਬਰ ਚੋਣ ਆ ਕਿ ਨਹੀਂ?
ਬਾਹਲਾ ਨਜਾਇਜ਼ ਚੰਗਾ ਚੋਣਾ, ਖੜਕਾ ਸੁਣਦਾ ਉਹ ਵੀਡੀਓ 'ਚ।
ਕਿੰਨੀਆਂ ਕੁ ਧਾਰਾਂ ਮਾਰੀਆਂ, ਬਾਲਟੀ ਦੇਖੋ ਹੁੰਦੀ। ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ, ਪੂਰੀ ਪੋਲੀ ਆ, ਗੰਨੇ ਵਰਗੀ ਧਾਰ ਆ। ਬਾਕੀ ਠੰਡੀ ਸੀਲ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਫੁੱਲ ਬਰੀਡ ਆ, ਲੇਵਾ ਲੂਵਾ ਕਮਾਲ ਦਾ, ਸੂਈ ਸਵਾਈ ਆ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ
ਬਾਕੀ ਡਾਕਟਰ ਬੈੜ ਪਾਸੇ ਮੈਂ ਦੇਖ, ਥਣ ਕੱਢਿਆ ਬੈੜ ਨੇ।
ਪਿਛਾਂ ਤੋਂ ਲੇਵਾ ਤੇ ਇਧਰੋਂ ਥਣ ਲੈ।
ਦੇਖ ਡਾਕਟਰ ਥਣ।
ਇੱਕ ਨੰਬਰ ਥਣ, ਪੂਰੀ ਵਿੱਥੀ ਦੇ ਥਣ ਲੱਗਿਆ, ਨਾੜਾਂ ਨੂੜਾਂ ਲੈ ਫੁੱਲ ਚਾਹੀਆਂ ਕਿ ਨਹੀਂ?
ਦੇਖ ਡਾਕਟਰ, ਬਾਹਲਾ ਨਜਾਇਜ਼ ਥਣ ਐ ਲੱਗਿਆ ਹੋਇਆ, ਮਿਣ ਕੇ ਲਾਏ ਵੇ ਹੁੰਦੇ ਹੈਗੇ।
ਸਹੀ ਗੱਲ ਆ ਬਾਈ। ਪ੍ਰਿੰਟ, ਕੱਦ, ਸੂਈ ਸਵਾਈ, ਵੈੜਾਂ ਤਿੰਨੇ ਹੀ ਚੰਗੀਆਂ ਨੇ ਬਾਈ। ਆਹ ਵੈੜ ਵੀ ਦੇਖੋ, ਲੇਵਾ ਲੂਵਾ ਕਰਮ ਵਾਲੀ ਦਾ, ਥਣ ਇੱਕ ਨੰਬਰ ਆ ਬਾਈ। ਲੈ, ਕਿਆ ਬਾਤ ਆ। ਤੇ ਆਹ ਵੈੜ ਦਾ ਤਾਂ ਕੋਈ ਅੰਤ ਹੀ ਨਹੀਂ, ਕਿ ਨਹੀਂ ਬਾਈ?
ਹਾਂ ਬਈ।
ਤੇ ਕਿਸੇ ਵੀਰ ਨੂੰ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।